ਗੁਆਂਢੀ ਦੇ ਵੱਲੋਂ ਹੀ ਗੁਆਂਢੀ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਇੱਕ ਗੁਆਂਢੀ ਦੂਸਰੇ ਗੁਆਂਢੀ ਦੇ ਘਰ ਛੱਤ ਟੱਪ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਪਹੁੰਚਿਆ ਸੀ ਤੇ ਜਾਂਦੇ ਸਾਰ ਹੀ ਇੱਕ ਵਿਅਕਤੀ ਦੇ ਉੱਤੇ ਉਸਨੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਗਰਦਨ ਦੇ ਉੱਤੇ ਕਈ ਵਾਰ ਕੀਤੇ ਗਏ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਜਾ ਕੇ ਉਸਨੇ ਦਮ ਤੋੜ ਦਿੱਤਾ। ਹਾਲਾਂਕਿ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਪੂਰੀ ਦਹਿਸ਼ਤ ਫੈਲ ਗਈ ਹੈ, ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਦੇ ਨਾਲ ਵੀ ਕੋਈ ਪੁਰਾਣੀ ਰੰਜਿਸ਼ ਨਹੀਂ ਹੈ, ਪਰ ਆਖਰ ਇਹ ਕਤਲ ਕਿਉਂ ਕੀਤਾ ਗਿਆ, ਇਸ ਦੇ ਬਾਰੇ ਜੋ ਜਾਂਚ ਹੈ ਉਹ ਪੁਲਿਸ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਤਾਂ ਮਾਮਲਾ ਸ਼੍ਰੀ ਚਮਕੌਰ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਗੁਆਂਢੀ ਹੀ ਗੁਆਂਢੀ ਦੀ ਜਾਨ ਦਾ ਦੁਸ਼ਮਣ ਬਣਿਆ ਤੇ ਗੁਆਂਢੀ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ।
ਜਦ ਮੈਂ ਘਰ ਆਇਆ ਜੀ, ਘਰ ਆ ਕੇ ਦੇਖਿਆ ਫਾਦਰ ਸਾਹਿਬ ਦੇ ਗਲ 'ਤੇ ਟੱਕ ਲੱਗਿਆ ਹੋਇਆ ਤਾ ਜੀ। ਸਾਨੂੰ ਕੁਛ ਨਹੀਂ ਜੀ ਪਤਾ ਵੀ ਕਿਆ ਕੁਛ ਹੋਇਆ ਕਿਆ ਨਹੀਂ। ਜਿਵੇਂ ਘਰ ਦੇ ਦੱਸ ਰਹੇ ਆ ਵੀ ਉਹ ਕੋਠੇ ਪਰ ਨੂੰ ਕੰਧ ਟੱਪ ਕੇ ਆਇਆ ਜੀ। ਸਾਨੂੰ ਵੱਧ ਤੋਂ ਵੱਧ ਇਨਸਾਫ ਚਾਹੀਦਾ ਜਾਂ ਤਾਂ ਫਾਂਸੀ।
ਨਹੀਂ, ਕੌਣ ਆਇਆ ਕੰਧ ਟੱਪ ਕੇ?
ਇਹ ਆਪਣਾ ਗੁਆਂਢੀ ਦਾ ਜੀ, ਸੰਗਤ ਸਿੰਘ ਦਾ ਮੁੰਡਾ ਜੀ, ਗੋਲਡੀ ਆ ਜੀ, ਧਰਮ ਸਿੰਘ ਦਾ ਜੀ, ਸੰਗਤ ਸਿੰਘ ਦਾ ਭਤੀਜਾ ਜੀ।
ਅੱਛਾ ਜੀ।
ਹਾਂਜੀ ਹਾਂ, ਗੋਲਡੀ ਆ ਉਹਦਾ ਨਾਮ ਜੀ। ਬੇਨਤੀ ਆ, ਜਾਂ ਤਾਂ ਫਾਂਸੀ ਦੀ ਸਜ਼ਾ ਚਾਹੀਦੀ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਕੀ ਮਾਰਿਆ?
ਤੇ ਟੱਕ ਲੱਗਿਆ ਹੋਇਆ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਕਿਰਪਾਨ ਦਾ ਟੱਕ ਲੱਗਿਆ ਹੋਇਆ ਜੀ।
ਜੀ।
ਕਹਿੰਦਾ ਵੀ ਤੁਹਾਨੂੰ ਨਿਕਲਣਾ ਹੀ ਨਿਕਲਣਾ ਪੈਣਾ ਜੀ। ਇਹਦਾ ਡੈਡੀ ਕੋਠੇ ਤੇ ਚੜ੍ਹਿਆ ਜੀ। ਉਹ ਕਹਿੰਦੇ ਉਹਨੇ ਸਿਰਫ ਇਹੀ ਗੱਲ ਕਹੀ ਹੈ ਵੀ ਕਿਆ ਹੋਇਆ ਵੀਰ ਜੀ। ਕੰਧ ਟੱਪ ਕੇ ਆ ਕੇ ਜੀ ਸਾਡੇ ਪਹਿਲਾਂ ਤਾਂ ਜੀ ਕਿਰਪਾਨ ਗੈਲ ਸਾਡੀਆਂ ਡਿਸ਼ਾਂ ਡੁਸ਼ਾਂ ਦਰਵਾਜ਼ੇ ਤੋੜੇ ਆ ਜੀ। ਮੇਰੇ ਘਰ ਵਾਲੇ ਦੇ ਪਤਾ ਨਹੀਂ ਕਿੱਥੇ ਮਾਰੀ ਆ ਜੀ, ਲਹੂ ਲਹਾਨ ਕਰਕੇ ਰੱਖਤਾ ਜੀ। ਸਾਡੇ ਸਾਰੇ ਕੁੰਡੇ ਤੋੜਤੇ ਔਰ ਮੇਰੇ ਪਰ ਨੂੰ ਵੀ ਬਰਸੇ ਲੈ ਲੈ ਕੇ ਜਾਵੇ, ਉਹਨੇ ਕਿਰਪਾਨ ਦੇ ਦੋ ਕਰਤੇ ਜੀ। ਐਨ ਹੋਸ਼ ਹਵਾਸ਼ ਮਾਤਾ ਜੀ, ਕੋਈ ਪਾਗਲ ਨਹੀਂ, ਕੋਈ ਕੁਛ ਨਹੀਂ ਹੈਗਾ ਜੀ। ਉਹ ਸਾਡੇ ਪਰ ਅੱਖ ਰੱਖਦਾ, ਮੇਰੇ ਜੇਠ ਦੇ ਮੁੰਡੇ ਪਰ ਵੀ ਉਹਨੇ ਇੰਨੀ ਅੱਖ ਜ਼ਿਆਦਾ ਰੱਖੀ ਹੋਈ ਵੀ ਹੈ ਜੀ, ਉਹਨੂੰ ਵੀ ਝੱਲਦਾ ਨਹੀਂ। ਉਹ ਵਿਚਾਰੇ ਜਾਲੀਆਂ ਲਾ ਲਾ ਕੇ ਬਚ ਰਹੇ ਆ ਜੀ।
ਕੀ ਨਾਂ ਸੀ ਬੰਦੇ ਦਾ ਜੀ?
ਗੋਲਡੀ ਆ ਜੀ।
ਤੁਹਾਡੇ ਨਾਲ ਦੇ ਬੰਦੇ ਜੀ?
ਸਾਡੇ ਗੁਆਂਢੀਆਂ ਦਾ ਬੰਦਾ ਹੈ ਜੀ।
ਫਾਦਰ ਨੇਮ ਕੀ ਉਹਨਾਂ ਦਾ?
ਹੈ ਜੀ?
ਬਾਪ ਦਾ ਨਾਂ ਕੀ ਉਹਨਾਂ ਦਾ?
ਧਰਮ ਰਾਜ ਜੀ। ਉਹ ਵਿਚਾਰੇ ਜਾਲੀਆਂ ਲਾ ਲਾ ਕੇ ਮੁੰਡਾ ਬਚ ਰਿਹਾ ਜੀ, ਇੱਕੋ ਇੱਕ ਮੁੰਡਾ ਉਹਦਾ ਵੀ ਮੇਰੇ ਜੇਠ ਦਾ ਜੀ। ਇੰਨੀ ਅੱਖ ਰੱਖੀ ਪਈ ਹੈ।
ਕੋਈ ਆਪਸੀ ਰੰਜਿਸ਼ ਚੱਲ ਰਹੀ ਤੁਹਾਡੀ?
ਸਾਡੀ ਕੋਈ ਰੰਜਿਸ਼ ਨਹੀਂ ਹੈਗੀ ਜੀ।
ਸਾਡੀ ਕੋਈ ਦੁਸ਼ਮਣੀ ਨਹੀਂ ਜੀ, ਕੋਈ ਗੱਲ ਨਹੀਂ ਜੀ, ਕੋਈ ਉਹ ਨਹੀਂ ਸੀ ਜੀ। ਅਸੀਂ ਤਾਂ ਆਪਣੇ ਅੰਦਰ ਦਰਵਾਜ਼ੇ ਲਾਈ ਬੈਠੇ ਤੇ ਜੀ।
ਬਨੇਰੇ ਟੱਪ ਟੱਪ ਗਏ।
ਮੇਰੇ ਮੁੰਡੇ ਨੂੰ ਬੁਲਾ ਰਿਹਾ ਤਾਂ ਜੀ, ਮੁੰਡਾ ਨਿਕਲਿਆ ਨਹੀਂ ਜੀ, ਬਾਪ ਵੀ ਸਿਰਫ ਕੋਠੇ ਤੇ ਚੜ੍ਹਿਆ ਹੈ ਜੀ, ਹੋਰ ਕੋਈ ਗੱਲ ਨਹੀਂ। ਕੰਧ ਟੱਪ ਕੇ ਆਇਆ ਜੀ ਸਾਡੇ।
ਗੇਟ ਤੋਂ।
ਸਾਡੇ ਕੈਮਰੇ ਵੀ ਲੱਗੇ ਹੋਏ, ਕੈਮਰਿਆਂ 'ਚ ਨੂੰ ਵੀ ਬੇਸ਼ੱਕ ਜੀ ਦੇਖ ਲਿਓ ਜੀ। ਦਰਵਾਜ਼ੇ ਵੀ ਤੋੜ ਕੇ ਮਾਰੇ ਜੀ, ਸਾਡੀ ਡਿਸ਼ ਵੀ ਤੋੜਤੀ ਜੀ, ਕਿਰਪਾਨ ਦੇ ਵੀ ਦੋ ਕਰਤੇ ਜੀ।
ਤੁਹਾਡਾ ਬੰਦਾ ਠੀਕ ਆ ਹੁਣ ਕਿੱਦਾਂ?
ਪਤਾ ਨਹੀਂ ਜੀ, ਬੰਦਾ ਸਾਡਾ ਠੀਕ ਨਹੀਂ ਹੈਗਾ ਜੀ।
ਗੁਆਂਢੀ ਦੇ ਵੱਲੋਂ ਹੀ ਗੁਆਂਢੀ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਇੱਕ ਗੁਆਂਢੀ ਦੂਸਰੇ ਗੁਆਂਢੀ ਦੇ ਘਰ ਛੱਤ ਟੱਪ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਪਹੁੰਚਿਆ ਸੀ ਤੇ ਜਾਂਦੇ ਸਾਰ ਹੀ ਇੱਕ ਵਿਅਕਤੀ ਦੇ ਉੱਤੇ ਉਸਨੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਗਰਦਨ ਦੇ ਉੱਤੇ ਕਈ ਵਾਰ ਕੀਤੇ ਗਏ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਜਾ ਕੇ ਉਸਨੇ ਦਮ ਤੋੜ ਦਿੱਤਾ। ਹਾਲਾਂਕਿ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਪੂਰੀ ਦਹਿਸ਼ਤ ਫੈਲ ਗਈ ਹੈ, ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਦੇ ਨਾਲ ਵੀ ਕੋਈ ਪੁਰਾਣੀ ਰੰਜਿਸ਼ ਨਹੀਂ ਹੈ, ਪਰ ਆਖਰ ਇਹ ਕਤਲ ਕਿਉਂ ਕੀਤਾ ਗਿਆ, ਇਸ ਦੇ ਬਾਰੇ ਜੋ ਜਾਂਚ ਹੈ ਉਹ ਪੁਲਿਸ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਤਾਂ ਮਾਮਲਾ ਸ਼੍ਰੀ ਚਮਕੌਰ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਗੁਆਂਢੀ ਹੀ ਗੁਆਂਢੀ ਦੀ ਜਾਨ ਦਾ ਦੁਸ਼ਮਣ ਬਣਿਆ ਤੇ ਗੁਆਂਢੀ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ।
ਜਦ ਮੈਂ ਘਰ ਆਇਆ ਜੀ, ਘਰ ਆ ਕੇ ਦੇਖਿਆ ਫਾਦਰ ਸਾਹਿਬ ਦੇ ਗਲ ਤੇ ਟੱਕ ਲੱਗਿਆ ਹੋਇਆ ਤਾ ਜੀ। ਸਾਨੂੰ ਕੁਛ ਨਹੀਂ ਜੀ ਪਤਾ ਵੀ ਕਿਆ ਕੁਛ ਹੋਇਆ ਕਿਆ ਨਹੀਂ। ਜਿਵੇਂ ਘਰ ਦੇ ਦੱਸ ਰਹੇ ਆ ਵੀ ਉਹ ਕੋਠੇ ਪਰ ਨੂੰ ਕੰਧ ਟੱਪ ਕੇ ਆਇਆ ਜੀ। ਸਾਨੂੰ ਵੱਧ ਤੋਂ ਵੱਧ ਇਨਸਾਫ ਚਾਹੀਦਾ ਜਾਂ ਤਾਂ ਫਾਂਸੀ।
ਨਹੀਂ, ਕੌਣ ਆਇਆ ਕੰਧ ਟੱਪ ਕੇ?
ਇਹ ਆਪਣਾ ਗੁਆਂਢੀ ਦਾ ਜੀ, ਸੰਗਤ ਸਿੰਘ ਦਾ ਮੁੰਡਾ ਜੀ, ਗੋਲਡੀ ਆ ਜੀ, ਧਰਮ ਸਿੰਘ ਦਾ ਜੀ, ਸੰਗਤ ਸਿੰਘ ਦਾ ਭਤੀਜਾ ਜੀ।
ਅੱਛਾ ਜੀ।
ਹਾਂਜੀ ਹਾਂ, ਗੋਲਡੀ ਆ ਉਹਦਾ ਨਾਮ ਜੀ। ਬੇਨਤੀ ਆ, ਜਾਂ ਤਾਂ ਫਾਂਸੀ ਦੀ ਸਜ਼ਾ ਚਾਹੀਦੀ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਕੀ ਮਾਰਿਆ?
ਤੇ ਟੱਕ ਲੱਗਿਆ ਹੋਇਆ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਕਿਰਪਾਨ ਦਾ ਟੱਕ ਲੱਗਿਆ ਹੋਇਆ ਜੀ।
ਕਹਿੰਦਾ ਵੀ ਤੈਨੂੰ ਨਿਕਲਣਾ ਹੀ ਨਿਕਲਣਾ ਪੈਣਾ ਜੀ। ਇਹਦਾ ਡੈਡੀ ਕੋਠੇ ਤੇ ਚੜ੍ਹਿਆ ਜੀ। ਉਹ ਕਹਿੰਦੇ ਉਹਨੇ ਸਿਰਫ ਇਹੀ ਗੱਲ ਕਹੀ ਹੈ ਵੀ ਕਿਆ ਹੋਇਆ ਵੀਰ ਜੀ, ਕੰਧ ਟੱਪ ਕੇ ਆ ਕੇ ਜੀ ਸਾਡੇ ਪਹਿਲਾਂ ਤਾਂ ਜੀ ਕਿਰਪਾਨ ਗੈਲ ਸਾਡੀਆਂ ਡਿਸ਼ਾਂ ਡੁਸ਼ਾਂ ਦਰਵਾਜ਼ੇ ਤੋੜੇ ਆ ਜੀ। ਮੇਰੇ ਘਰ ਵਾਲੇ ਦੇ ਪਤਾ ਨਹੀਂ ਕਿੱਥੇ ਮਾਰੀ ਆ ਜੀ, ਲਹੂ ਲਹਾਨ ਕਰਕੇ ਰੱਖਤਾ ਜੀ। ਸਾਡੇ ਸਾਰੇ ਕੁੰਡੇ ਤੋੜਤੇ ਔਰ ਮੇਰੇ ਪਰ ਨੂੰ ਵੀ ਬਰਸੇ ਲੈ ਲੈ ਕੇ ਜਾਵੇ, ਉਹਨੇ ਕਿਰਪਾਨ ਦੇ ਦੋ ਕਰਤੇ ਜੀ। ਐਨ ਹੋਸ਼ ਹਵਾਸ਼ ਮਾਤਾ ਜੀ, ਕੋਈ ਪਾਗਲ ਨਹੀਂ, ਕੋਈ ਕੁਛ ਨਹੀਂ ਹੈਗਾ ਜੀ। ਉਹ ਸਾਡੇ ਪਰ ਅੱਖ ਰੱਖਦਾ, ਮੇਰੇ ਜੇਠ ਦੇ ਮੁੰਡੇ ਪਰ ਵੀ ਉਹਨੇ ਇੰਨੀ ਅੱਖ ਜ਼ਿਆਦਾ ਰੱਖੀ ਹੋਈ ਵੀ ਹੈ ਜੀ, ਉਹਨੂੰ ਵੀ ਝੱਲਦਾ ਨਹੀਂ। ਉਹ ਵਿਚਾਰੇ ਜਾਲੀਆਂ ਲਾ ਲਾ ਕੇ ਬਚ ਰਹੇ ਆ ਜੀ।
ਕੀ ਨਾਂ ਸੀ ਬੰਦੇ ਦਾ ਜੀ?
ਗੋਲਡੀ ਆ ਜੀ।
ਤੁਹਾਡੇ ਨਾਲ ਦੇ ਬੰਦੇ ਜੀ?
ਸਾਡੇ ਗੁਆਂਢੀਆਂ ਦਾ ਬੰਦਾ ਹੈ ਜੀ।
ਫਾਦਰ ਨੇਮ ਕੀ ਉਹਨਾਂ ਦਾ?
ਹੈ ਜੀ?
ਬਾਪ ਦਾ ਨਾਂ ਕੀ ਉਹਨਾਂ ਦਾ?
ਧਰਮ ਰਾਜ ਜੀ। ਉਹ ਵਿਚਾਰੇ ਜਾਲੀਆਂ ਲਾ ਲਾ ਕੇ ਮੁੰਡਾ ਬਚ ਰਿਹਾ ਜੀ, ਇੱਕੋ ਇੱਕ ਮੁੰਡਾ ਉਹਦਾ ਵੀ ਮੇਰੇ ਜੇਠ ਦਾ ਜੀ। ਇੰਨੀ ਅੱਖ ਰੱਖੀ ਪਈ ਹੈ।
ਕੋਈ ਆਪਸੀ ਰੰਜਿਸ਼ ਚੱਲ ਰਹੀ ਤੁਹਾਡੀ?
ਸਾਡੀ ਕੋਈ ਰੰਜਿਸ਼ ਨਹੀਂ ਹੈਗੀ ਜੀ।
ਸਾਡੀ ਕੋਈ ਦੁਸ਼ਮਣੀ ਨਹੀਂ ਜੀ, ਕੋਈ ਗੱਲ ਨਹੀਂ ਜੀ, ਕੋਈ ਉਹ ਨਹੀਂ ਸੀ ਜੀ। ਅਸੀਂ ਤਾਂ ਆਪਣੇ ਅੰਦਰ ਦਰਵਾਜ਼ੇ ਲਾਈ ਬੈਠੇ ਤੇ ਜੀ।
ਬਨੇਰੇ ਟੱਪ ਟੱਪ ਗਏ।
ਮੇਰੇ ਮੁੰਡੇ ਨੂੰ ਬੁਲਾ ਰਿਹਾ ਤਾਂ ਜੀ, ਮੁੰਡਾ ਨਿਕਲਿਆ ਨਹੀਂ ਜੀ, ਬਾਪ ਵੀ ਸਿਰਫ ਕੋਠੇ ਤੇ ਚੜ੍ਹਿਆ ਹੈ ਜੀ, ਹੋਰ ਕੋਈ ਗੱਲ ਨਹੀਂ। ਕੰਧ ਟੱਪ ਕੇ ਆਇਆ ਜੀ ਸਾਡੇ।
ਗੇਟ ਤੋਂ।
ਸਾਡੇ ਕੈਮਰੇ ਵੀ ਲੱਗੇ ਹੋਏ, ਕੈਮਰਿਆਂ 'ਚ ਨੂੰ ਵੀ ਬੇਸ਼ੱਕ ਜੀ ਦੇਖ ਲਿਓ ਜੀ। ਦਰਵਾਜ਼ੇ ਵੀ ਤੋੜ ਕੇ ਮਾਰੇ ਜੀ, ਸਾਡੀ ਡਿਸ਼ ਵੀ ਤੋੜਤੀ ਜੀ, ਕਿਰਪਾਨ ਦੇ ਵੀ ਦੋ ਕਰਤੇ ਜੀ।
ਤੁਹਾਡਾ ਬੰਦਾ ਠੀਕ ਆ ਹੁਣ ਕਿੱਦਾਂ?
ਪਤਾ ਨਹੀਂ ਜੀ, ਬੰਦਾ ਸਾਡਾ ਠੀਕ ਨਹੀਂ ਹੈਗਾ ਜੀ।